ਪੰਜਾਬ ਹਰਿਆਣੇ ਦੇ ਮੈਚ ਬਾਰੇ ਗੱਲ ਕਰਨੀ ਆ ਆਪਾਂ ਬਾਗੜੀਆਂ ਚੈਂਪੀਅਨਸ਼ਿਪ ਤੇ ਸਾਰੀਆਂ ਹੀ ਟੀਮਾਂ ਖਿਡਾਰੀ, ਉਹ ਦੱਸਣਾ ਵੀ ਕਦੋਂ ਵੀਡੀਓ ਪਾਉਣੀ ਆ, ਤੇ ਇੱਕ ਹੋਰ ਚੀਜ਼ ਨਾਲ ਦੱਸਣੀ ਆ, ਉਹ ਹੈਗੀ ਆ ਮਿੱਤਰੋ ਆਪਣੀ ਅੱਜ ਜੋ ਮੈਚ ਹੋਇਆ ਉਹਨਾਂ ਦਾ ਰਿਜ਼ਲਟ। ਸੋ ਸਾਰੀ ਵੀਡੀਓ ਦੇਖ ਲਿਓ, ਇਹਨਾਂ ਦੀ ਜਾਣਕਾਰੀ ਦਿੰਨੇ ਆ ਆਪਾਂ। ਪਹਿਲਾ ਜੋ ਹੈ ਟੂਰਨਾਮੈਂਟ ਅੱਜ ਜੋ ਖੈੜਾ ਦੋਨਾਂ ਦੇ ਵਿੱਚ ਹੋਇਆ ਨਾ ਕਪੂਰਥਲੇ 'ਚ, ਸੈਦੋਵਾਲ ਦੀ ਪਹਿਲੇ ਨੰਬਰ ਤੇ ਟੀਮ ਛੱਤੀ ਪੁਆਇੰਟ ਉਹਨਾਂ ਦੇ ਰਹੇ ਆ। ਦੂਜੇ ਨੰਬਰ ਤੇ ਵੱਡੀ ਟੀਮ ਆਪਾਂ ਕਹੀਏ ਵੀ ਖਡੂਰ ਸਾਹਿਬ ਦੀ ਆਈ ਆ ਤੇ ਉਹਨਾਂ ਦੇ ਪੁਆਇੰਟ ਰਹੇ ਆ ਬੱਤੀ, ਦੋ ਲੱਖ ਢਾਈ ਤੇ ਦੋ ਪਹਿਲਾ ਤੇ ਦੂਜਾ ਇਨਾਮ ਸੀਗਾ। ਬੈਸਟ ਰੇਡਰਾਂ ਦੀ ਗੱਲ ਕਰੀਏ, ਬੈਸਟ ਰੇਡਰ ਰਿਹਾ ਦੁੱਲਾ ਚੱਠਾ, ਬਹੁਤ ਸੋਹਣੀਆਂ ਯਾਰ ਹਰ ਦਿਨ ਹੀ ਹੁਣ ਤਾਂ ਕਬੱਡੀਆਂ ਕਮਾਲ ਦੀਆਂ ਪਾਉਂਦਾ। ਉਹ ਜੋ ਹੈ ਬੈਸਟ ਜਾਫੀ ਕਹੀਏ ਤਾਂ ਆਪਾਂ ਉਹ ਟੌਪਰ, ਉਹ ਟੌਪ ਤੇ ਚੱਲਦਾ ਜਿਹੜਾ ਮਿੱਤਰੋ ਵਾਹਿਗੁਰੂ ਸੀਚੇਵਾਲ, ਬਹੁਤ ਸੋਹਣੀ ਖੇਡ ਖੇਡੀ ਆਉਂਦਾ, ਉਹਨੇ ਜੋ ਹੈ ਬੁਲਟ ਜਿੱਤਿਆ ਅੱਜ। ਸੋ ਉਹਨਾਂ ਨੇ ਵੀ ਕਮਾਲਾਂ ਹੀ ਕੀਤੀਆਂ। ਅਗਲੇ ਦੂਜੇ ਪਾਸੇ ਅੱਗੇ ਤਾਂ ਦੂਜੇ ਪਾਸੇ ਮਿੱਤਰੋ ਬਹੁਤ ਤਗੜਾ Bhadson ਸੁਲਤਾਨ ਦਾ ਘਰ ਦਾ ਮੇਲਾ ਯਾਰ, ਟਾਈਮ ਨਾਲ ਹੋਏ ਆ ਦੋਨੇ ਟੂਰਨਾਮੈਂਟ, ਇਹ ਬਹੁਤ ਵਧੀਆ ਹੋਏ ਆ। ਸੋ ਇਹਨਾਂ ਦਾ ਜੋ ਹੈ ਇਹ ਟੂਰਨਾਮੈਂਟ ਤੇ ਵੀ Bhadson ਚ ਕਮਾਲਾਂ ਹੋਈਆਂ। ਇੱਥੇ ਕੀ ਬਣਿਆ, ਇੱਥੇ ਸ਼ਾਹਕੋਟ ਲਾਇਨਸ ਸਾਢੇ ਉਣੰਜਾ ਪੁਆਇੰਟ ਇਹਨਾਂ ਦੇ ਰਹੇ ਆ, ਇਹ ਪਹਿਲੇ ਨੰਬਰ ਤੇ। ਦੂਜੇ ਨੰਬਰ ਤੇ ਗੱਗੀ ਲੋਪੋ ਮਾਲਵੇ ਦੀ ਟੀਮ ਆ, ਇੱਕ ਲੱਖ ਪੰਜਾਹ ਹਜ਼ਾਰ ਜੋ ਹੈ ਉਹਨਾਂ ਨੇ ਜਿੱਤਿਆ, ਦੋ ਲੱਖ ਪਹਿਲੇ ਨੰਬਰ ਤੇ ਟੀਮ ਆਉਣੀ ਸੀ, ਉਹਨਾਂ ਨੂੰ ਮਿਲਣਾ ਸੀਗਾ। ਸੋ ਕਮਾਲ ਹੀ ਇੱਥੇ ਹੋਈ ਆ। ਬੈਸਟ ਰੇਡਰ ਦੀ ਗੱਲ ਕਰੀਏ ਸੁਨੀਲ ਖੜਕ ਬੁਰਾ ਜੋ ਹੈ ਪਹਿਲੇ ਨੰਬਰ ਰੇਡਰ ਰਿਹਾ ਬੈਸਟ, ਤੇ ਬੈਸਟ ਜਾਫੀ ਸੋਨੀ ਫੱਕਰ ਝੰਡੇ ਵਾਲਾ, ਨੌ ਟੱਚ ਪੰਜ ਜਫੇ, ਤੇ ਅੱਜ ਮੋਟਰਸਾਈਕਲ ਸੀਗੇ ਬੈਸਟਾਂ ਨੂੰ। ਸੋ ਇਹਨਾਂ ਮੁੰਡਿਆਂ ਨੇ ਕਮਾਲਾਂ ਕੀਤੀਆਂ ਅੱਜ, ਇਹ ਸਿਰਾ ਲਾ ਕੇ ਗਈ ਨਵੇਂ ਆ ਤੇ ਦੋਨਾਂ ਨੇ ਹੀ ਅੱਜ ਜੋ ਹੈ ਕਮਾਲਾਂ ਕੀਤੀਆਂ। Bhadson ਚ ਵੀ ਸਿਰਾ ਤੇ ਖੈੜੇ ਦੋਨੇ ਚ ਵੀ ਨਵੇਂ ਜੋ ਹੈ ਬੈਸਟ ਬੁਲਟ ਲੈ ਕੇ ਗਏ, ਜਿੱਤ ਗਏ। ਇਹ ਕਮਾਲ ਦਾ ਟੂਰਨਾਮੈਂਟ। ਇੱਕ ਗੱਲ ਹੋਰ ਚੀਜ਼ ਤੁਹਾਨੂੰ ਦੱਸ ਦਿੰਦਾ, ਪੰਜਾਬ ਹਰਿਆਣੇ ਦਾ ਮੁੰਬਈ ਦੇ ਵਿੱਚ ਅੱਜ ਮੈਚ ਹੋ ਰਿਹਾ, ਹੁਣੇ ਹੁਣੇ ਫਾਈਨਲ ਮਿੱਤਰੋ ਹੋ ਕੇ ਹਟਿਆ ਤੇ ਕਮਾਲ ਦਾ ਉਹ ਵੀ ਟੂਰਨਾਮੈਂਟ ਹੋਇਆ, ਉੱਥੇ ਵੀ ਸਿਰਾ ਹੀ ਲੱਗੀ ਆ। ਪਹਿਲੇ ਨੰਬਰ ਤੇ ਹਰਿਆਣੇ ਦੀ ਟੀਮ ਤੇ ਦੂਜੇ ਨੰਬਰ ਤੇ ਪੰਜਾਬ ਦੀ ਟੀਮ। ਆਪਣੇ ਪੰਜਾਬ ਵਾਲੇ ਕਾਫੀ ਪਲੇਅਰ ਨਹੀਂ ਗਏ ਸੀ ਅੱਜ ਕਿਉਂਕਿ ਮੇਲਾ ਸੀਗਾ, ਦੋ ਤਿੰਨ ਕੱਪ ਆ ਨਾ ਇਕੱਠੇ ਹੀ ਉਧਰੋਂ ਉਸੇ ਦਿਨ ਹੀ ਮੁੰਬਈ 'ਚ ਹੋ ਗਿਆ। ਸੋ ਤਾਂ ਕਰਕੇ ਜੇ ਪ੍ਰੋਪਰ ਹੁੰਦੀ ਟੀਮ ਤਾਂ ਟੱਕਰ ਵੀ ਪੂਰੀ ਹੁੰਦੀ ਤੇ ਮੈਨੂੰ ਲੱਗਦਾ ਨਹੀਂ ਸੀ ਫਿਰ ਹਰਿਆਣੇ ਦੀ ਟੀਮ ਹੀ ਵੈਸੇ ਕੁਛ ਵੀ ਕਰ ਸਕਦੇ ਸੀ, ਇਹ ਤਾਂ ਖੇਡ ਤੇ ਹੁੰਦਾ ਮਿੱਤਰੋ। ਤੇ ਪਰ ਅਜੇ ਆਪਣੇ ਵਾਲਿਆਂ 'ਚ ਬਹੁਤ ਘਾਟ ਸੀਗੀ, ਉਹ ਉਨੇ ਹੈ ਨਹੀਂ ਸੀਗੇ ਪਲੇਅਰ, ਪਰ ਜਾਣਾ ਚਾਹੀਦਾ ਯਾਰ, ਵਧੀਆ ਟੀਮ ਲੈ ਕੇ ਜਾਇਆ ਕਰੋ, ਭਾਵੇਂ ਪੈਸੇ ਉਹ ਉਨੇ ਨਹੀਂ ਦਿੰਦੇ, ਕਹਿੰਦੇ ਹੁੰਦੇ ਆ ਬਾਈ ਵੀ ਜਿੰਨੇ ਕੁ ਦੇਣਗੇ ਉੱਦਾਂ ਦੇ ਖਿਡਾਰੀ ਉਹ ਲੈ ਜਾਂਦੇ ਆ। ਪਰ ਮਿੱਤਰੋ ਜਿੱਥੇ ਪੰਜਾਬ ਹੋਵੇ ਉੱਥੇ ਫਿਰ ਪੈਸਾ ਤਾਂ ਨਹੀਂ ਆਉਂਦਾ, ਉੱਥੇ ਖੇਡ ਆਉਂਦੀ ਆ, ਉੱਥੇ ਪੰਜਾਬ ਨੂੰ ਅੱਗੇ ਲੈ ਕੇ ਲੈ ਕੇ ਆਉਣਾ ਚਾਹੀਦਾ। ਪਰ ਮਿੱਤਰੋ ਚਲੋ ਕੋਈ ਗੱਲ ਨਹੀਂ, ਜਿੱਦਾਂ ਵੀ ਹੋਇਆ ਮੈਚ ਵਧੀਆ ਲੱਗਿਆ। ਨਵੀਂ ਵੀਡੀਓ ਵਿੱਚ ਮਿਲਦਾ ਮੈਂ। ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਾਗੜੀਆਂ ਦੀ ਗੱਲ ਕਰ ਦਿੰਨਾ, ਯੂ ਐਸ ਏ ਦੀ ਵੀ ਬਹੁਤ ਭਾਰੀ ਟੀਮ ਆ, ਬੁਰੀਆ ਸ਼ਾਹਕੋਟ ਵਾਲੇ ਸਾਰੇ ਉਹਦੇ ਚ ਆ। ਯੂ ਐਸ ਏ ਦੀ ਵੀ ਤਗੜੀ ਟੀਮ ਆ, ਇੰਡੀਆ ਦੀ ਟੀਮ 'ਚ ਖੇਡਣਾ ਸ਼ੀਲੂ ਨੇ, ਉਹਦੇ ਨਾਲ ਰੇਡਰ ਹੈ ਨਹੀਂ ਬਹੁਤ ਤਗੜੇ, ਬਈੰਬਾ ਜਾਂ ਸਾਰੇ ਇੱਕ ਪਾਸੇ ਕਰਤੇ। ਐਗਤੀ ਉਹ ਚੀਜ਼ ਹੈ ਨਹੀਂ ਬਾਗੜੀਆਂ 'ਚ, ਇਹ ਚੀਜ਼ਾਂ ਤੁਹਾਨੂੰ ਨਹੀਂ ਦੇਖਣ ਨੂੰ ਮਿਲਣਗੀਆਂ। ਪ੍ਰੋਪਰ ਵੀਡੀਓ ਕੱਲ ਨੂੰ ਮਿਲ ਜਾਣੀ ਆ ਤੁਹਾਨੂੰ, ਕੱਲ ਨੂੰ ਸਵੇਰ ਹੀ ਜੋ ਹੈ ਆਪਾਂ ਵੀਡੀਓ ਸੈੱਟ ਦੇਣੀ ਆ ਤੇ ਹੋਰ ਚ ਸਾਰੀਆਂ ਹੀ ਚੀਜ਼ਾਂ ਤੁਹਾਨੂੰ ਕਲੀਅਰ ਕੀਤੀਆਂ ਹੋਣਗੀਆਂ, ਹਰ ਇੱਕ ਪਲੇਅਰ, ਹਰ ਇੱਕ ਜੋ ਹੈ ਟੀਮ ਬਾਰੇ। ਛੇ ਦੀਆਂ ਛੇ ਟੀਮਾਂ 'ਚ ਉਹ ਪੋਸਟਰ ਆ ਗਿਆ। ਬਾਈ ਕਹਿੰਦਾ ਕੱਲ ਨੂੰ ਪਾਉਣੀ ਆ, ਅੱਜ ਨਾ ਪਾਈ, ਸੋ ਉਹਨੇ ਮਨਾ ਕੀਤਾ ਹੋਇਆ। ਕੈਨੇਡਾ ਦਾ ਤਾਂ ਸ਼ਾਇਦ ਪੋਸਟਰ ਤਿੰਨ ਸੌ ਪੈਂਹਠ ਵਾਲਿਆਂ ਨੇ ਵੀ ਪਾਤਾ, ਪਰ ਆਪਣੇ ਕੋਲ ਸਾਰੀ ਆ ਗਈ ਆ ਅਪਡੇਟ। ਸੋ ਕੱਲ ਨੂੰ ਵੀਡੀਓ ਆਪਾਂ ਛੇ ਤੋਂ ਹੀ ਪਾ ਦੇਣੀ ਆ, ਸਾਰੀਆਂ ਟੀਮਾਂ ਹੀ ਕਲੀਅਰ ਕਰ ਦਾਂਗੇ, ਸਾਰੀਆਂ ਹੀ ਬੈਲੈਂਸ ਆ। ਜੋ ਮੈਂ ਦੇਖੂੰਗਾ ਯਾਰ, ਮੈਨੂੰ ਲੱਗਿਆ ਹੀ ਨਹੀਂ ਬਈ ਕੋਈ ਟੀਮ ਤਗੜੀ ਆ, ਜਾਂ ਯੂ ਐਸ ਏ ਵਾਲੇ ਚ ਲੱਗਿਆ ਥੋੜਾ ਜਿਹਾ ਭਾਰਾ ਕੰਮ ਆ, ਪਰ ਸ਼ੀਲੂ ਦੀ ਟੀਮ ਵੀ ਠੀਕ ਹੀ ਆ, ਕੋਈ ਇਦਾਂ ਦਾ ਹੈ ਨਹੀਂਗਾ। ਸੋ ਸਾਰੀਆਂ ਹੀ ਟੀਮਾਂ ਘੈਂਟ ਆ, ਦੇਖਦੇ ਆ ਬਾਕੀ ਬਾਗੜੀਆਂ ਚੋਂ ਕੌਣ ਜਿੱਤਦਾ, ਕੌਣ ਸਿਰਾ ਲਾਉਂਦਾ। ਪਾਕਿਸਤਾਨ ਦੀ ਟੀਮ ਵੀ ਦੱਸਾਂਗੇ ਆਪਾਂ ਖੇਡਣੀ ਆ ਜਾਂ ਨਹੀਂ, ਕੀ ਬਣਿਆ ਉਹਨਾਂ ਦਾ। ਨਵੀਂ ਵੀਡੀਓ ਵਿੱਚ ਮਿਲਦਾ ਮੈਂ ਨਵੀਂ ਅਪਡੇਟ ਲੈ ਕੇ। ਲਾਈਕ ਵੀਡੀਓ ਨੂੰ ਜ਼ਰੂਰ ਕਰਿਓ। ਧੰਨਵਾਦ।